ਕਹਿੰਦਾ ਜਿਵੇਂ ਬੱਚਿਆਂ ਸਿਰ ਤੇ ਮਾਪੇ ਲੱਖ ਦੁਆਵਾਂ ਹੁੰਦੇ ਨੇ, ਉਵੇਂ ਭਾਈਆਂ ਵਰਗੇ ਯਾਰ ਯਾਰਾਂ ਦੀਆਂ ਬਾਹਵਾਂ ਹੁੰਦੇ ਨੇ। ਕਹਿੰਦਾ ਜਿਵੇਂ ਬੱਚਿਆਂ ਸਿਰ ਤੇ ਮਾਪੇ ਲੱਖ ਦੁਆਵਾਂ ਹੁੰਦੇ ਨੇ, ਭਾਈਆਂ ਵਰਗੇ ਯਾਰ ਯਾਰਾਂ ਦੀਆਂ ਬਾਹਵਾਂ ਹੁੰਦੇ ਨੇ। ਕਹਿੰਦਾ ਮਾੜਾ ਹੁੰਦਾ ਸਿਰ ਚੜ੍ਹਿਆ ਬੰਦੇ ਤੇ ਕਰਜ਼ਾ ਬਈ, ਮਾੜਾ ਹੁੰਦਾ ਸਿਰ ਚੜ੍ਹਿਆ ਬੰਦੇ ਤੇ ਕਰਜ਼ਾ ਬਈ। ਕਹਿੰਦਾ ਜਿਹੜਾ ਸੁੱਕਾ ਬੱਦਲ ਗਰਜੇ, ਉਹ ਨਹੀਂ ਹੁੰਦਾ ਵਰ੍ਹਦਾ ਬਈ। ਕਹਿੰਦਾ ਸਦਾ ਪਰਖ ਯੌਰੀਆ ਕਰਦਾ, ਕੀ ਸੋਨੇ ਦੇ ਬੁੰਦੇ ਨੇ। ਭਾਈਆਂ ਵਰਗੇ ਯਾਰ ਯਾਰਾਂ ਦੀਆਂ ਬਾਹਵਾਂ ਹੁੰਦੇ ਨੇ। ਸਦਾ ਭਾਈਆਂ ਵਰਗੇ ਯਾਰ ਯਾਰਾਂ ਦੀਆਂ ਬਾਹਵਾਂ ਹੁੰਦੇ ਨੇ। ਕਹਿੰਦਾ ਨਹੀਂ ਚੰਗਾ ਹੁੰਦਾ ਪੱਕੀ ਫਸਲ ਉੱਤੇ ਮੀਂਹ ਪੈਣਾ ਬਈ, ਪੁੱਤ ਹੋ ਕੇ ਗੱਭਰੂ ਮਰ ਜੇ, ਔਖਾ ਇਹ ਦੁੱਖ ਸਹਿਣਾ ਬਈ। ਪਰ ਦੁੱਖ ਸੁੱਖ ਬੰਦੇ ਦੀ ਜ਼ਿੰਦਗੀ ਦੀਆਂ ਰਾਹਵਾਂ ਹੁੰਦੇ ਨੇ। ਕਹਿੰਦਾ ਭਾਈਆਂ ਵਰਗੇ ਯਾਰ ਯਾਰਾਂ ਦੀਆਂ ਬਾਹਵਾਂ ਹੁੰਦੇ ਨੇ। ਭਾਈਆਂ ਵਰਗੇ ਯਾਰ ਯਾਰਾਂ ਦੀਆਂ ਬਾਹਵਾਂ ਹੁੰਦੇ ਨੇ। ਦਰ ਉੱਤੇ ਕੋਈ ਆ ਗਿਆ ਮੰਗਣ, ਕਦੇ ਵੀ ਝਿੜਕੋ ਨਾ। ਕਹਿੰਦਾ ਜੇ ਜ਼ਖਮ ਕਿਸੇ ਦਾ ਭਰਨਾ ਨਹੀਂ ਤਾਂ ਲੂਣ ਵੀ ਛਿੜਕੋ ਨਾ। ਜਿਹਦੇ ਹੌਸਲੇ ਹੋਣ ਬੁਲੰਦ, ਮੰਜ਼ਲਾਂ ਉਹੀ ਸੂੰਹਦੇ ਨੇ। ਭਾਈਆਂ ਵਰਗੇ ਯਾਰ ਯਾਰਾਂ ਦੀਆਂ ਬਾਹਵਾਂ ਹੁੰਦੇ ਨੇ। ਭਾਈਆਂ ਵਰਗੇ ਯਾਰ ਯਾਰਾਂ ਦੀਆਂ ਬਾਹਵਾਂ ਹੁੰਦੇ ਨੇ। ਕਹਿੰਦਾ ਸੱਚੀਆਂ ਲਿਖਦੀ ਕਲਮ ਹੰਡਿਆਏ ਆਲੇ ਰਾਜੂ ਦੀ, ਸੱਚੀਆਂ ਲਿਖਦੀ ਕਲਮ ਹੰਡਿਆਏ ਆਲੇ ਰਾਜੂ ਦੀ, ਲੰਡੂ ਭਾਲਦਾ ਬੰਦਾ ਸਦਾ ਲੜਾਈ ਵਾਧੂ ਦੀ। ਹਰ ਘਰ ਵਿੱਚ, ਘਰ ਦੇ ਵਿੱਚ ਬਜ਼ੁਰਗ ਬੋਹੜ ਦੀਆਂ ਛਾਵਾਂ ਹੁੰਦੇ ਨੇ। ਭਾਈਆਂ ਵਰਗੇ ਯਾਰ ਯਾਰਾਂ ਦੀਆਂ ਬਾਹਵਾਂ ਹੁੰਦੇ ਨੇ। ਭਾਈਆਂ ਵਰਗੇ ਯਾਰ ਯਾਰਾਂ ਦੀਆਂ ਬਾਹਵਾਂ ਹੁੰਦੇ ਨੇ। ਦੋਸਤੋ, ਜੇ ਲਾਈਨਾਂ ਚੰਗੀਆਂ ਲੱਗੀਆਂ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਕੁਝ ਹੋਰ ਨਵਾਂ ਲੈ ਕੇ। Thank you, ਧੰਨਵਾਦ। ਹੱਸਦੇ ਵੱਸਦੇ ਰਹੋ, ਰੱਬ ਰਾਖਾ।